ਇਹੜੇ ਬਿਆਨ ਗਲਤ ਭਾਈ ਸਾਹਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੂੰ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਤੇ ਉਲਟੇੜੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਜੇ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਕਿ ਆਪਾਂ ਗਲਤ ਰਾਹੇ ਲੂੰਦੀਆਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾ ਦੀ ਹੈ ਅੱਛਾ ਜੇ ਸਿੱਖਾਂ ਨਾਲ ਥੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਟ ਠੀਕ ਆ ਜਿਹੜੇ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਏ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਏ ਕਿ ਬਿਲਕੁਲ ਮਜੀਠੀਏ ਨੂੰ ਆਦਾ ਇਲਾਜ ਕਰਾਉਣਾ ਚਾਹੀਦਾ ਏ ਮਜੀਠੀਏ ਨੂੰ ਚਾਹੀਦਾ ਜੇ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਫੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਤੋਂ ਮੰਨ ਲਓ ਭਾਈ ਸਾਹਿਬ ਤੋਂ ਉਲਟੇੜੇ ਬਿਆਨ ਦਿੰਦਾ ਏ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰੇ ਗੁਰੂ ਘਰੇ ਕਿਰਪਾ ਬਬ ਨੌਜਵਾਨਾਂ ਨੂੰ ਬੇਨਤੀ ਹੈ ਜੇ ਨਸ਼ਾ ਛੱਡੋ ਤੇ ਅਮਰਤ ਛੱਡੋ ਤੇ ਆਪਾਂ ਗਲਤ ਰਾਹੇ ਲੰਘੀਆ ਸਰਕਾਰਾਂ ਤੇ ਸਿੱਧੇ ਰਾਹੇ ਲੱਗੋ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਣਾ ਧੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਟ ਠੀਕ ਹੈ ਜਿਹੜੇ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਲਾਜ ਲਈਏਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਤੋਂ ਮੰਨ ਲਓ ਭਾਈ ਸਾਹਿਬ ਤੇ ਉਲਟੇ ਜਿਹੜੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਪ ਨੌ ਦਿਨਾਂ ਨੂੰ ਬੇਨਤੀ ਜੇ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਤੇ ਆਪਾਂ ਗਲਤ ਰਹੇ ਹੁੰਦੀਆਂ ਸਰਕਾਰਾਂ ਦੇ ਸਿੱਧੇ ਰਾਏ ਲੱਗੋ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਣਾ ਧੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ ਹੈ ਜਿਹੜੇ ਬਿਆਨ ਗਲਤ ਭਾਈ ਸਾਹਿਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਫੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਤੋਂ ਮਤਲਬ ਭਾਈ ਸਾਹਿਬ ਤੇ ਉਲਟੇ ਡੇ ਬਿਆਨ ਦੇਂਦਾ ਏ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਜੇ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਕੀ ਆਪਾਂ ਗਲਤ ਰਾਏ ਲਾਉਂਦੇ ਹਾਂ ਸਰਕਾਰਾਂ ਦੇ ਸਿੱਧੇ ਰਾਏ ਲੱਗੋ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਜੇ ਸਿੱਖਾ ਨਾਲ ਠੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਾਬ ਠੀਕ ਹੈ